ਪੰਜਾਬ ਦੇ ਵਿੱਚ ਇਸ ਵਕਤ ਬਹੁਤ ਵੱਡੀ ਘਟਨਾ ਵਾਪਰ ਚੁੱਕੀ ਆ, ਜਿਸ ਦੇ ਨਾਲ ਮਾਹੌਲ ਦਹਿਸ਼ਤ ਦਾ ਪੈਦਾ ਹੋ ਚੁੱਕਿਆ। ਦਰਅਸਲ ਇੱਕ RSS ਵਰਕਰ ਦੇ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ ਨੇ, ਮੌਤ ਦੇ ਘਾਟ ਉਤਾਰਿਆ ਗਿਆ। ਦਰਅਸਲ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸ਼ਰੇਆਮ ਘਰ ਜਾਂਦੇ ਵਕਤ ਆਰਐਸਐਸ, ਜਿਹੜੇ ਪਹਿਲਾਂ RSS ਦੇ ਮੁਖੀ ਸੀ, ਜ਼ਿਲ੍ਹੇ ਦੇ ਦੀਨਾ ਨਾਥ ਦੇ ਪੋਤਰੇ ਨਵੀਨ ਅਰੋੜਾ ਦੇ ਘਰ ਜਾਂਦੇ ਵਕਤ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ ਨੇ, ਜਿਸ ਤੋਂ ਬਾਅਦ ਪਰਿਵਾਰ ਇਹ ਖਬਰ ਸੁਣਦਿਆਂ ਤੋਂ ਬਾਅਦ ਸਦਮੇ ਦੇ ਵਿੱਚ ਆ। ਪਰਿਵਾਰ ਦੇ ਵੱਲੋਂ, ਆਸ-ਪਾਸ ਦੇ ਹੋਰ ਜਾਂ ਫਿਰ ਕਾਰੋਬਾਰੀਆਂ ਦੇ ਵੱਲੋਂ ਫਿਰੋਜ਼ਪੁਰ ਦੇ ਵਿੱਚ ਵੱਡਾ ਹੰਗਾਮਾ ਕੀਤਾ ਜਾ ਰਿਹਾ, ਇਨਸਾਫ ਦੀ ਮੰਗ ਕੀਤੀ ਜਾ ਰਹੀ ਆ। ਅਣਪਛਾਤੇ ਹਮਲਾਵਰਾਂ ਨੇ ਦੱਸਿਆ ਜਾ ਰਿਹਾ ਕਿ ਗੋਲੀਆਂ ਮਾਰੀਆਂ ਤੇ ਪੁਲਿਸ ਨੂੰ ਇਹ ਅਪੀਲ ਕੀਤੀ ਜਾ ਰਹੀ ਆ ਕਿ ਜਲਦ ਇਹਨਾਂ ਅਣਪਛਾਤੇ ਹਮਲਾਵਰਾਂ ਦਾ ਪਰਦਾਫਾਸ਼ ਕੀਤਾ ਜਾਵੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਤੇ ਉਧਰਲੇ ਪਾਸੇ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਇਹਨਾਂ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਤੇ ਪੂਰੇ ਸ਼ਹਿਰ ਦੀਆਂ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ। ਪਰ ਇਸ ਵਕਤ ਮਾਹੌਲ ਦਹਿਸ਼ਤ ਦਾ ਬਣ ਚੁੱਕਿਆ, RSS ਵਰਕਰ ਦੇ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ ਨੇ।